ਅੱਧੇ ਘੰਟੇ ਜਾਂ 10 ਮਿੰਟਾਂ 'ਚ ਕਾਰਵਾਈ ਪਾ ਕੇ ਚਲੇ ਜਾਣਗੇ।
ਸਾਡੇ ਦੋਵੇਂ ਵੀਰ ਖਤਮ ਹੋ ਗਏ ਆ। ਸਾਡਾ ਕੋਈ ਸਹਾਰਾ ਨਹੀਂ ਰਹਿ ਗਿਆ, ਬੱਚੇ ਕੌਣ ਪਾਲੂਗਾ?
ਅਸੀਂ ਕਾਰਵਾਈ ਨਹੀਂ ਪਾਉਣ ਆਏ, ਅਸੀਂ ਸਹੀ ਦੇ ਵਿੱਚ ਇਨਸਾਫ ਲੈਣ ਆਏ ਆ ਤੇ ਇਨਸਾਫ ਲੈ
ਮੇਰੇ ਮਾਂ ਪਿਓ ਦਾ ਘਰ ਮੁੱਦਾ ਹੋ ਗਿਆ ਜੀ।
ਅੱਜ ਧਰਨਾ ਲਾਇਆ ਤੁਸੀਂ ਥਾਣਾ ਘੁੰਮਣ ਕਲਾਂ ਦੇ ਪੁਲਿਸ ਸਾਹਮਣੇ, ਕਿ ਪੁਲਿਸ ਵੱਲੋਂ ਤੁਹਾਨੂੰ ਕੋਈ ਇਨਸਾਫ ਮਿਲਿਆ?
ਕੇ ਜਾਵਾਂਗੇ। ਉਹ ਇੱਕ ਪਾਸੇ ਸਾਡਾ ਭਰਾ ਮਰ ਗਿਆ, ਦੂਸਰੇ ਪਾਸੇ ਇਹ ਮੇਰੇ ਤੋਂ ਉਹਦਾ
ਸਾਨੂੰ ਕੋਈ ਇਨਸਾਫ ਨਹੀਂ ਦੇਣ ਦੇ।
ਅਸੀਂ ਆਏ ਥਾਣੇ 'ਚ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਇੱਥੇ ਆਣ ਕੇ।
ਜਵਾਬ ਹੈ ਕਿ ਮੈਂ ਆਪਣੇ ਸੀਨੀਅਰ ਨੂੰ ਦੱਸ ਦਿੱਤਾ ਤੇ ਮੈਂ ਅੰਦਰ ਬੋਲ ਕੇ ਆਇਆ ਕਿ ਜੇ ਤੂੰ ਸੀਨੀਅਰ ਨੂੰ ਦੱਸ ਦਿੱਤਾ ਤੇ ਤੂੰ ਘਰ ਨੂੰ ਚਲੇ ਜਾ।
ਤੇ ਪਰਸੋਂ ਮੈਂ ਬੜਾ ਸੋਹਣਾ ਤਿਆਰ ਕਰਕੇ, ਰੋਟੀ ਖਵਾਲ ਕੇ, ਘਰੋਂ ਨਾਲ ਰੋਟੀ ਬੰਨ ਕੇ ਘੱਲਿਆ ਵਾ ਡਿਊਟੀ ਤੇ।
ਆ ਆਪਣੇ ਫਤਿਹਗੜ੍ਹ ਚੂੜੀਆਂ ਤੋਂ ਵੀ ਪ੍ਰਧਾਨ ਹੁਣੀ ਆ ਗਏ ਨੇ, ਦਰਬਾਰ ਹੁਣੀ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ।
ਗਾੜੀ ਸਾਨੂੰ ਨਹੀਂ ਪਤਾ ਡਿਊਟੀ ਤੇ ਇਹਦੇ ਨਾਲ ਕੀ ਹੋਇਆ, ਕੀ ਨਹੀਂ ਹੋਇਆ। ਅੱਗੇ ਵੀ ਮੇਰਾ ਘਰ ਵਾਲੇ ਦੀ ਡੈਥ ਹੋ ਗਈ, ਉਹਦੀ ਬੇਟੀ ਆ ਵਾ, ਤੇ ਬਾਅਦ ਚ ਫੇਰ ਮੇਰਾ ਹੋਇਆ ਤੇ ਮੇਰਾ ਬੇਟਾ ਆ ਵਾ।
ਬਾਕੀ ਸੰਗਤ ਵੀ ਸਾਡੀ ਹੌਲੀ ਹੌਲੀ ਆ ਜਾਏਗੀ। ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨੀ ਛੇਤੀ ਕਾਤਲ ਫੜ ਕੇ ਲਿਆ ਕੇ ਸਾਨੂੰ
ਮੇਰੇ ਬੱਚੇ ਨਿੱਕੇ ਨਿੱਕੇ, ਮੇਰੇ ਬੱਚਿਆਂ ਦੀ ਕਿੰਨੇ ਮੇਰੇ ਬੱਚਿਆਂ ਨੂੰ ਪੜਾਉਣਾ ਵਾ, ਕਿੰਨੇ ਲਿਖਾਉਣਾ? ਸਾਡੇ ਘਰ 'ਚ ਕੋਈ ਕਮਾਈ ਵਾਲਾ ਰਹਿ ਹੀ ਨਹੀਂ ਗਿਆ।
ਤੁਸੀਂ ਅੱਜ ਡੈੱਡ ਬਾਡੀ ਰੱਖ ਕੇ ਧਰਨਾ ਪ੍ਰਦਰਸ਼ਨ ਕਰ ਰਹੇ, ਪੁਲਿਸ ਨੇ ਕੋਈ ਤੁਹਾਨੂੰ ਇਨਸਾਫ ਦਿੱਤਾ?
FIR ਕੱਟ ਕੇ ਨਹੀਂ ਦਿੰਦੇ, ਅਸੀਂ ਇਸ ਵੀਰ ਨੂੰ ਪਿੰਡ ਲੈ ਕੇ ਨਹੀਂ ਜਾਣ ਵਾਲੇ, ਸਹੀ ਚ ਇਨਸਾਫ ਦਵਾ ਕੇ ਭੇਜਾਂਗੇ।
ਨਾ, ਕੋਈ ਇਨਸਾਫ ਨਹੀਂ ਦੇਣ ਦੇ ਸਾਨੂੰ। ਅਸੀਂ ਇੱਥੇ ਹੀ ਰੱਖਣਾ ਜਿੰਨਾ ਤੱਕ ਸਾਨੂੰ ਕੋਈ ਇਨਸਾਫ ਨਾ ਮਿਲੂ, ਸਾਡੇ ਬੱਚਿਆਂ ਨੂੰ ਇਨਸਾਫ ਨਾ ਮਿਲੂਗਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਸਾਨੂੰ ਕੋਈ ਇਨਸਾਫ ਨਹੀਂ ਅਜੇ ਤੱਕ ਮਿਲਿਆ ਸਾਨੂੰ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਪਰਸੋਂ ਦੀ ਗੱਲ ਵਾ, 3 ਦਿਨ, ਅੱਜ ਤੀਜਾ ਦਿਨ ਹੋ ਗਿਆ ਸਾਨੂੰ ਰੋਂਦਿਆਂ ਨੂੰ, ਕਲਪਦਿਆਂ ਨੂੰ, ਸਾਨੂੰ ਕੋਈ ਹੌਸਲਾ ਆ।
ਪੰਜਾਬ ਪੁਲਿਸ ਮੁਰਦਾਬਾਦ,
ਜਿਹੜੇ ਬੰਦਿਆਂ ਨੇ ਮਾਰਿਆ, ਉਹਨਾਂ ਹੀ ਲਾਸ਼ ਲੱਭਾਈ ਆ, ਉਹਨਾਂ ਨੇ ਕੀਤਾ ਵਾ, ਉਹਨਾਂ ਨੂੰ ਫੜੋ, ਇੱਥੇ ਲੈ ਕੇ ਆ, ਉਹਨਾਂ ਨੇ ਲਾਸ਼ ਲੱਭ ਕੇ ਦਿੱਤੀ ਆ।
ਪੰਜਾਬ ਪੁਲਿਸ ਮੁਰਦਾਬਾਦ, ਰਿਸ਼ਵਤ ਲੈਣ ਵਾਲਾ ਐਸਐਚਓ ਮੁਰਦਾਬਾਦ।
ਕਰੇਨ ਆਪਰੇਟਰ ਸੀ, ਜਿਹਦੀ ਭੇਤ ਭਰੇ ਹਾਲਾਤਾਂ 'ਚ ਮੌਤ ਹੋਈ, ਕਤਲ ਹੋਇਆ।
ਤੁਹਾਡਾ ਬੱਚਾ ਜਿਹੜਾ ਏਦਾਂ ਹੋ ਗਿਆ। ਫਿਰ ਅਸੀਂ ਆਪ ਆਏ ਆ ਤੇ ਦੋਵਾਂ ਜਾਣਿਆਂ ਨੂੰ ਦਾਬਾ ਮਾਰਿਆ ਤੇ ਫਿਰ ਉਹਨਾਂ ਦੱਸਿਆ ਵੀ ਇਹ ਡੈੱਡ ਬਾਡੀ ਜਿਹੜੀ ਆ ਉਹ ਨਹਿਰ ਤੇ ਪਈ ਆ ਤੇ ਆਪ ਕਵਰ ਕਰਾਈ ਆ।
ਠੇਕੇਦਾਰ ਜਿਹੜਾ ਉਹ ਠੇਕੇਦਾਰ ਸੀ ਸੰਬੰਧਿਤ, ਉਹਦੀ ਉਹ ਕਰੇਨ ਚਲਾਉਂਦਾ ਸੀ ਤੇ ਉਹਨਾਂ ਨੇ ਕਤਲ ਕੀਤਾ। ਤੇ ਸਾਡਾ ਬੱਚਾ ਸਵੇਰੇ 7 ਵਜੇ ਤੋਂ ਘਰੋਂ ਗਿਆ ਸੀ ਐਤਵਾਰ, ਨਹੀਂ ਲੱਭਾ।
ਫਿਰ ਕਹਾਣੀ ਦੇ ਵਿੱਚ ਕੋਈ ਹੈਗਾ ਨਾ ਦਾਲ ਤੇ ਕਾਲੀ ਹੈਗੀ ਹੈ।
ਸ਼ਾਮਾਂ ਨੂੰ ਵੀ ਕੋਸ਼ਿਸ਼ ਕੀਤੀ, ਫਿਰ ਸਵੇਰੇ ਸੋਮਵਾਰ ਵੀ ਕੋਸ਼ਿਸ਼ ਕੀਤੀ ਕੱਲ੍ਹ, ਫਿਰ ਇੱਥੇ ਦਰਖਾਸਤ ਦਿੱਤੀ ਆਣ ਕੇ ਥਾਣੇ।
ਤੁਸੀਂ ਨਾ ਉਹਦੇ ਤੇ ਡੈੱਡ ਬੋਡੀ ਉੱਥੇ ਰੱਖਦੀ ਰਹਿੰਦੀ, ਕਿੱਥੇ ਲੱਭਦੇ ਸੀ ਫਿਰ?
ਉਸ ਤੋਂ ਬਾਅਦ ਸਾਡੇ ਨਾਲ ਜਿਹੜੇ ਸਾਰੇ ਰਿਸ਼ਤੇਦਾਰ ਜਿਹੜੇ ਆ ਉਹ ਵੀ ਪਹੁੰਚੇ, ਉੱਥੇ ਜਾ ਕੇ ਗਏ ਤੇ ਉਹਨਾਂ ਨੂੰ ਦਬਕਾ ਮਾਰਿਆ, ਝਿੜਕਿਆ ਤੇ ਉਹਨਾਂ ਨੇ ਦੱਸਿਆ ਕਿ ਇੱਧਰ ਨੂੰ ਗਿਆ ਨਹਿਰ ਵੱਲ ਨੂੰ, ਤੇ ਆ ਨਹਿਰ ਦੇ ਉੱਤੇ ਉਹਦੀ ਚੱਪਲ ਮਿਲੀ।
ਇਹ ਬੇਨਤੀ ਹੈ ਡੀਸੀ ਸਾਹਿਬ, ਇਹਨਾਂ ਕਰਿੰਦਿਆਂ ਦੇ, ਇਹਨਾਂ ਮੁਲਾਜ਼ਮਾਂ ਤੇ ਕੰਪਨੀ ਤੇ ਕਾਰਵਾਈ ਕਰੋ, 302 ਦਾ ਪਰਚਾ ਕਰੋ। ਜਿੰਨਾ ਚਿਰ 302 ਦਾ ਪਰਚਾ ਨਹੀਂ ਕਰਦੇ, ਅਸੀਂ ਇਸੇ ਤਰ੍ਹਾਂ ਡੈੱਡ ਬਾਡੀ ਰੱਖ ਕੇ ਥਾਣੇ ਮੂਹਰੇ ਪ੍ਰਦਰਸ਼ਨ ਕਰਦੇ ਰਵਾਂਗੇ।
ਚੱਪਲ ਤੋਂ ਬਾਅਦ ਉਹਦੀ ਅਗਲੇ ਬੰਨੇ ਲਾਸ਼ ਪਈ, ਲਾਗੇ ਮੋਟਰਸਾਈਕਲ ਪਿਆ ਸੀ। ਤੇ ਉਹ ਠੇਕੇਦਾਰ ਬਹੁਤ ਤਗੜਾ ਵਾ, ਜਿਹਨੂੰ ਪੁਲਿਸ ਪ੍ਰਸ਼ਾਸਨ ਬਚਾ ਰਿਹਾ ਵਾ।
ਅਸੀਂ ਓਨਾ ਚਿਰ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਇਹਨਾਂ ਦੀ ਗ੍ਰਿਫਤਾਰੀਆਂ ਨਹੀਂ ਹੁੰਦੀਆਂ 302 ਦੇ ਵਿੱਚ।
ਤੇ ਇਹ ਕਰਕੇ ਇਹ ਗੁਰਿੰਦਰ ਸਿੰਘ ਜਿਹੜਾ ਵਾ ਬਾਪੂ ਸਾਡਾ, ਉਹਦੇ ਇੱਕ ਪੁੱਤ ਪਹਿਲੋਂ ਚੱਲ ਗਿਆ ਸੀ, ਇੱਕ ਪੁੱਤ ਇਹ ਵੀ ਚੱਲ ਗਿਆ।
ਹੱਥ ਜੋੜ ਕੇ ਬੇਨਤੀ ਹੈ ਪਰਿਵਾਰ ਦਾ, ਤੁਸੀਂ ਸਾਥ ਦੇ ਦਿਓ ਡੀਸੀ ਸਾਹਿਬ, ਤੁਹਾਡੇ ਹੱਥ 'ਚ ਕਲਮ ਆ, ਦੋਵੇਂ ਬੰਨਿਆਂ ਦੇ ਕਲਮ ਹੱਥ ਹਟਾਓਗੇ ਤੇ ਇਹ ਜਿਹੜੇ ਕ੍ਰਾਈਮ ਹੋ ਰਹੇ ਆ ਇਹ ਬੰਦ ਹੋ ਜਾਣਗੇ।
ਬੜਾ ਦੁੱਖ ਦਾ ਉੱਤੇ ਪਹਾੜ ਆ। ਸਾਰੇ ਪਿੰਡ ਵਾਲੇ, ਸਾਰੇ ਰਿਸ਼ਤੇਦਾਰ, ਇਲਾਕੇ ਦੇ ਲੋਕ, ਸਾਰੀਆਂ ਜਥੇਬੰਦੀਆਂ, ਯੂਨੀਅਨਾਂ ਸਾਰੀਆਂ ਅੱਜ ਧਰਨਾ ਘੁੰਮਣ ਕਲਾਂ ਥਾਣੇ ਦੇ ਧਰਨੇ ਦੇ ਬਾਹਰ, ਥਾਣੇ ਦੇ ਬਾਹਰ ਧਰਨਾ ਲਾ ਕੇ ਬੈਠੀਆਂ ਨੇ। ਇਨਸਾਫ ਮੰਗ ਰਹੀਆਂ ਸੱਚੋ ਸਾਹਿਬ ਕੋ ਕਿ ਸੰਬੰਧਿਤ ਠੇਕੇਦਾਰ ਤੇ 302 ਦਾ ਪਰਚਾ ਹੋਵੇ ਤੇ ਜਿਹੜੇ ਕਰਿੰਦੇ ਉਹਨਾਂ ਦੇ ਪਰਚਾ ਹੋਵੇ। ਬਸ ਇਹੋ ਚਾਹੁੰਦੇ ਆ।
ਹੁਣ ਤੱਕ ਕੋਈ ਪ੍ਰਸ਼ਾਸਨ ਨਾਲ ਕੋਈ ਤੁਹਾਡੀ ਕੋਈ ਸਹਿਮਤੀ ਬਣੀ ਹੈ ਜੀ?
ਨਹੀਂ, ਕੋਈ ਸਹਿਮਤੀ ਨਹੀਂ ਬਣੀ ਅਜੇ ਤੱਕ। ਕਿਸੇ ਪ੍ਰਸ਼ਾਸਨ ਨੇ, ਕਿਸੇ ਨੇ ਸਾਡੀ ਸਹਿਮਤੀ ਕੋਈ ਨਹੀਂ ਕੀਤੀ। ਅਸੀਂ ਸਿਰਫ ਇਹੋ ਚਾਹੁੰਦੇ ਆ ਕਿ ਸੰਬੰਧਿਤ ਠੇਕੇਦਾਰ ਤੇ ਪਰਚਾ ਹੋਵੇ। ਜੇ ਇਹਨਾਂ ਨਾ ਇਹ ਕੁਝ ਕੀਤਾ ਤੇ ਨੈਸ਼ਨਲ ਹਾਈਵੇ ਜਿਹੜਾ ਵੱਡਾ ਵਾ ਉਹਨੂੰ ਵੀ ਜਾਮ ਕਰਾਂਗੇ।
ਤੁਹਾਡਾ ਪ੍ਰਦਰਸ਼ਨ ਫਿਰ ਤਾਂ ਅੱਜ ਆਪਾਂ ਕਦੋਂ ਤੱਕ ਜਾਰੀ ਰਹੇਗਾ ਤੁਹਾਡਾ?
ਸਾਡਾ ਪ੍ਰਦਰਸ਼ਨ ਓਨਾ ਚਿਰ ਤੱਕ ਜਾਰੀ ਰਹੇਗਾ ਜਿੰਨਾ ਚਿਰ ਤੱਕ ਐਸਐਚਓ ਪਰਚਾ ਨਹੀਂ ਕਰਦਾ ਸੰਬੰਧਿਤ ਠੇਕੇਦਾਰ ਤੇ।